ਹਾਂਜੀ ਦੋਸਤੋ, ਮੈਂ ਖੜਾ ਮਹਿਲ ਖੁਰਦ ਦੇ ਵਿੱਚ ਤੇ ਬੱਚਿਆਂ ਦੇ ਨਾਲ ਕੁਝ ਮੌਜ ਮਸਤੀ ਆ ਜਿਹੜੀ ਉਹ ਕਰਨ ਲਈ ਅਹ ਪਹੁੰਚਿਆ, ਗੱਲਬਾਤ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਬਾਲ ਬੱਚੇ ਤਕੜੇ ਆ? ਕਿਹਦੇ ਕਿਹਦੇ ਆ? ਹਾਂ ਬਈ, ਆ ਜਾਓ ਕਰਾਂ ਗੱਲਬਾਤ ਕਰਦੇ ਆ। ਕੀ ਨਾਮ ਆ?
ਸੁਖਪ੍ਰੀਤ ਸਿੰਘ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਾਈਨਥ।
ਨਾਈਨਥ।
ਹਾਂਜੀ।
ਹੋਰ ਫਿਰ ਕਿਵੇਂ ਲੱਗਦਾ ਸਕੂਲ?
ਠੀਕ ਆ ਜੀ।
ਟੀਚਰ ਕਿਵੇਂ ਲੱਗਦੇ ਆ?
ਬਹੁਤ ਵਧੀਆ ਨੇ ਜੀ।
ਬਹੁਤ ਵਧੀਆ ਲੱਗਦੇ ਆ।
ਹਾਂਜੀ।
ਕੀ ਬਣਨਾ ਵੱਡਾ ਹੋ ਕੇ?
ਅਸੀਂ ਫੌਜੀ।
ਫੌਜੀ।
ਹਾਂਜੀ।
ਗੀਤ ਗੂਤ ਸੁਣਦਾ ਹੁੰਦਾ?
ਹਾਂਜੀ।
ਆਉਂਦੇ ਆ?
ਹਾਂਜੀ।
ਕਿਹੜੇ ਦੇ?
ਕਾਕੇ ਦੇ।
ਕਾਕੇ ਦੇ।
ਹਾਂਜੀ।
ਸੁਣਾ, ਕਿਹੜਾ ਗੀਤ ਆਉਂਦਾ ਗਾ?
ਮਿੱਟੀ ਦੇ ਟਿੱਬੇ ਦੇ ਸੱਜੇ ਪਾਸੇ, ਟੋਬੇ ਦੇ ਨਾਲੋਂ ਨਾਲ ਨੀ, ਵਿੱਚ ਚਰਾਂਦਾਂ ਦੇ ਭੇਡਾਂ ਜੋ ਚਾਰੇ, ਬਾਬੇ ਤੋਂ ਪੁੱਛੀ ਮੇਰਾ ਹਾਲ ਨੀ। ਸੜਕ ਬਲੀ ਤੇਰੇ ਕਮਰੇ ਦੀ ਖਿੜਕੀ ਦੀ ਤਖਤੀ ਤੇ ਲਿਖਿਆ ਏ ਨਾਂ ਮੇਰਾ, ਘੋੜੀ ਵੇਚੀ ਜਿੱਥੇ ਚਾਚੇ ਤੇਰੇ ਨੇ, ਉਹੀ ਏ ਜਾਣੇ ਗਰਾਰ ਮੇਰਾ। ਤੂੰ ਮੇਰੇ ਰਸਤੇ ਨੂੰ ਤੱਕਦੀ ਹੀ ਰਹਿ ਗਈ, ਉਬਲ ਕੇ ਚਾਹ ਤੇਰੀ ਚੁੱਲ੍ਹੇ 'ਚ ਪੈ ਗਈ। ਮੇਰਾ ਪਤਾ ਤੇਰੀ ਸਹੇਲੀ ਨੂੰ ਪਤਾ ਏ, ਤੂੰ ਤਾਂ ਕਮਲੀਏ ਨੀ ਜੱਕਦੀ ਹੀ ਰਹਿ ਗਈ। ਕਾਰਖਾਨੇ ਵਾਲੇ ਮੋੜ ਦੇ ਕੋਲੇ, ਟਾਂਗਾ ਉਡੀਕਾਂ ਓ ਬੋਹੜ ਦੇ ਕੋਲੇ, ਆ ਜਾ ਕਦੇ ਮੇਰੀ ਘੋੜੀ ਤੇ ਬਹਿ ਜਾ, ਪਿਆਰ ਨਾਂ ਦੀ ਗੱਲ ਪਿਆਰ ਦੀ ਕਹਿ ਜਾ। ਨੀਂਦ ਤੇ ਚੈਨ ਤਾਂ ਪਹਿਲਾਂ ਹੀ ਤੂੰ ਲੈ ਗਈ, ਜਾਨ ਹੀ ਰਹਿੰਦੀ ਆ ਆ ਵੀ ਤੂੰ ਲੈ ਜਾ।
ਬਹੁਤ ਵਧੀਆ। ਹਾਂ ਵੀ, ਕਿਹਨੂੰ ਕਿਹਨੂੰ ਵਧੀਆ ਲੱਗਿਆ ਤਾੜੀਆਂ ਮਾਰ ਦਿਓ। ਵਧੀਆ ਲੱਗਿਆ। ਹਾਂ ਬਈ, ਕੀ ਨਾਮ ਆ ਤੇਰਾ?
ਸਾਹਿਲਪ੍ਰੀਤ ਸਿੰਘ।
ਸਾਹਿਲਪ੍ਰੀਤ, ਕਿਹੜੀ ਕਲਾਸ 'ਚ ਪੜ੍ਹਦਾ?
ਸਿਕਸਥ 'ਚ।
ਸਿਕਸਥ 'ਚ। ਹੋਰ ਫਿਰ ਕੀ ਕੀ ਵਧੀਆ ਲੱਗਦਾ?
ਖੇਡਾਂ ਬਹੁਤ ਵਧੀਆ ਲੱਗਦੀਆਂ, ਪੜ੍ਹਾਈ।
ਪੜ੍ਹਾਈ। ਗਾਉਣਾ ਆਉਂਦਾ ਗੀਤ ਕੋਈ?
ਹਾਂਜੀ।
ਕਿਹੜਾ?
ਸਿੱਧੂ ਮੂਸੇਵਾਲੇ ਦਾ ਜੀ।
ਕਿਹੜਾ ਆਉਂਦਾ ਦੱਸੋ।
ਛੋਟੀਆਂ ਸੋਚਾਂ ਤੋਂ ਬਚੇ ਨਾ, ਮੁੰਡਾ ਦੇਸੀ ਦੇ ਘਿਓ ਵਾਂਗੂ ਨੀ, ਉਹ ਗੋਡੇ ਜਿਹਦੇ ਆ ਮੰਡੀਰ ਕੁੱਟਦੀ, ਉਹ ਮੈਨੂੰ ਮੰਨਦਾ ਏ ਪਿਓ ਵਾਂਗੂ ਨੀ, ਉਹ ਖੱਬੀ ਖਾਨ ਖੁੰਝੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ, ਉਹ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਉਹ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਹਾਂ ਜੀ, ਬਿਲਕੁਲ, ਬਾਈ ਬਾਈ ਕਹਿੰਦੀ ਦੁਨੀਆ ਨਾ। ਇੱਕ ਨਾ ਇੱਥੇ ਮੁੰਡਾ ਸੀ ਹਿੰਦੀ ਵਾਲਾ, ਹਿੰਦੀ ਵਾਲਾ ਕਿਹੜਾ ਹੈਗਾ ਜਿਹਨੇ ਹਿੰਦੀ 'ਚ ਫਸਟ ਆਇਆ ਸੀ, ਉਹ ਕੌਣ ਹੈਗਾ? ਕੌਣ ਹੈਗਾ? ਹਾਂਜੀ, ਆ ਜਾਓ, ਆ ਜਾਓ ਪੁੱਤ, ਆ ਜਾਓ, ਜਿਹੜਾ ਹਿੰਦੀ 'ਚ ਆਇਆ ਸੀਗਾ। ਹਾਂਜੀ, ਆ ਜਾਓ, ਆ ਜਾਓ, ਓਏ ਆ ਜਾ, ਆ ਜਾ। ਕੀ ਨਾਮ ਆ? ਕੀ ਨਾਮ ਆ? ਕੀ ਨਾਮ ਆ ਤੇਰਾ?
ਨਾਮ ਦੱਸ ਦੇ।
ਕੀ ਨਾਮ ਆ ਤੇਰਾ?
ਜੋਬਨਪ੍ਰੀਤ ਸਿੰਘ।
ਹਿੰਦੀ ਚੋਂ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਕਿ ਦੂਸਰੇ ਡਿਸਟ੍ਰਿਕਟ ਚੋਂ?
ਪਹਿਲੇ ਤੇ ਜੀ, ਪਹਿਲੇ ਤੇ।
ਕਿਵੇਂ ਲੱਗਦੀ ਹੈ ਹਿੰਦੀ?
ਵਧੀਆ ਲੱਗਦੀ ਜੀ।
ਕਿੰਨੇ ਜਾਣੇ ਸੀ ਉੱਥੇ ਮੁਕਾਬਲੇ 'ਚ?
ਛੇ ਸੱਤ ਜਾਣੇ।
ਛੇ ਸੱਤ ਜਣੇ ਸੀਗੇ। ਜਦੋਂ ਫਿਰ ਮੁਕਾਬਲੇ ਤੇ ਬੈਠੇ ਸੀਗੇ, ਦਿਲ ਡਰਦਾ ਸੀ?
ਹਾਂਜੀ।
ਕਿੰਨਾ ਕੁ ਡਰ ਲੱਗਦਾ ਸੀ?
ਥੋੜ੍ਹਾ ਥੋੜ੍ਹਾ ਜੀ।
ਥੋੜ੍ਹਾ ਥੋੜ੍ਹਾ। ਜਦੋਂ ਪਤਾ ਲੱਗਿਆ ਵੀ ਪਹਿਲਾ ਨੰਬਰ ਆਇਆ, ਕਿੰਨੀ ਖੁਸ਼ੀ ਹੋਈ?
ਬਹੁਤ ਹੋਈ ਜੀ।
ਬਹੁਤ ਹੋਈ, ਬਹੁਤ। ਕਿ ਵੱਡੇ ਹੋ ਕੀ ਬਣਨਾ?
ਸੋਚਾਂਗੇ ਜੀ।
ਸੋਚਾਂਗੇ। ਚਲੋ ਬਹੁਤ ਵਧੀਆ ਨਾ, ਪੜ੍ਹਾਈ ਰੱਖੋ, ਕਾਮਯਾਬ। ਹਾਂ ਬਈ, ਹੋਰ ਕਿਹਨੇ ਬੋਲਣਾ ਦੱਸੋ ਕਰਾ। ਆਹ ਰਹਿ ਗਿਆ ਇੱਕ, ਇਹਨੂੰ ਬੁਲਾ ਲਈਏ ਯਾਰ। ਬਤਾ ਦੇ, ਕਿੰਨੀਆਂ ਰੋਟੀਆਂ ਖਾਣਾ ਹੁੰਦਾ ਪਹਿਲਾਂ ਤਾਂ ਇਹ ਦੱਸ। ਹੈਂ?
ਜਿੰਨੀਆਂ ਮਰਜ਼ੀ ਉਨੀਆਂ ਖਾ ਲੈਣਾ।
ਜਿੰਨੀਆਂ ਮਰਜ਼ੀ। ਅੱਛਾ, ਕਿਆ ਬਾਤ ਆ। ਕਿਹੜੀ ਕਲਾਸ 'ਚ ਪੜ੍ਹਦਾ ਗਾ?
ਸਿਕਸਥ।
ਸਿਕਸਥ 'ਚ।
ਹਾਂਜੀ।
ਗੀਤ ਗੂਤ ਕਿਹੜਾ ਆਉਂਦਾ ਫਿਰ?
ਆਉਂਦਾ ਜੀ ਸੁਰਜੀਤ ਪਾਤਰ ਦਾ।
ਕਿਹੜਾ?
ਕੁਝ ਕਿਹਾ ਤਾਂ।
ਹੈਂ?
ਕੁਝ ਕਿਹਾ ਤਾਂ।
ਚੱਲ ਸੁਣਾ ਫਿਰ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਕਰੀ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ। ਕੁਝ ਕਿਹਾ, ਇੰਨਾ ਕੁ ਹੀ ਆਉਂਦਾ ਜੀ।
ਬਿਲਕੁਲ, ਬਹੁਤ ਵਧੀਆ ਹਨਾ, ਬਹੁਤ ਵਧੀਆ। ਹਾਂਜੀ, ਇੱਧਰ ਆਉਣਾ ਥੋੜ੍ਹਾ, ਮੈਂ ਆਉਣਾ ਤੁਹਾਡੇ ਕੋਲੇ, ਵਾਪਸ ਆਉਣਾ, ਠੀਕ ਹੈ। ਇੱਧਰ ਗੁੱਡੀਆਂ ਕੋਲੇ। ਹਾਂ ਜੀ ਪੁੱਤ, ਕੀ ਹਾਲ ਆ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੱਤਵੀਂ 'ਚ।
ਸੱਤਵੀਂ 'ਚ। ਹੋਰ ਫਿਰ ਕਿਵੇਂ ਲੱਗਦਾ ਸਕੂਲ?
ਵਧੀਆ, ਬਹੁਤ ਵਧੀਆ ਲੱਗਦਾ ਸਕੂਲ ਸਾਨੂੰ।
ਵਧੀਆ ਲੱਗਦਾ।
ਹਾਂ।
ਕਿੰਨੀਆਂ ਸਹੇਲੀਆਂ ਨੇ?
ਮੇਰੀਆਂ ਸਾਰੀਆਂ ਹੀ ਹੈਗੀਆਂ ਜਿੰਨੇ ਸਾਡੀ ਕਲਾਸ ਦੀਆਂ ਨੇ।
ਨਹੀਂ, ਨੇੜੇ ਦੀ ਸਹੇਲੀਆਂ ਕਿੰਨੀਆਂ ਨੇ?
ਨੇੜੇ ਦੀਆਂ ਚਾਰ।
ਚਾਰ। ਤੇ ਲੜਾਈ ਕਿੰਨੀ ਕੁ ਹੁੰਦੀ ਆ ਉਹਨਾਂ ਨਾਲ?
ਨਹੀਂ, ਇੰਨੀ ਨਹੀਂ ਹੁੰਦੀ ਹੈਗੀ, ਠੀਕ ਹੀ ਆ ਬਸ।
ਕਿਹੜੀ ਗੱਲੋਂ ਲੜਾਈ ਹੁੰਦੀ ਹੈ ਫਿਰ?
ਉਹ ਤਾਂ ਪਹਿਲਾਂ ਹੁੰਦੀ ਸੀ, ਹੁਣ ਨਹੀਂ ਹੁੰਦੀ ਹੈਗੀ।
ਹੁਣ ਨਹੀਂ ਹੁੰਦੀ?
ਨਹੀਂ।
ਹੁਣ ਸਿਆਣੇ ਹੋ ਗਏ।
ਹਾਂ, ਹੁਣ ਸਿਆਣੇ ਹੋ ਗਏ।
ਹੋਰ ਵੱਡੇ ਹੋ ਕੀ ਬਣਨਾ? ਵੱਡੇ ਹੋ ਕੀ ਬਣਨਾ?
ਮੈਂ ਮੈਂ ਬਣਨਾ ਡਾਕਟਰ ਬਣਨਾ ਵੱਡੇ ਹੋ ਹਾਂ।
ਡਾਕਟਰ ਬਣਨਾ। ਡਾਕਟਰ ਕਾਹਤੋਂ ਬਣਨਾ?
ਡਾਕਟਰ ਮੈਨੂੰ ਵਧੀਆ ਲੱਗਦੇ ਹੈਗੇ ਬਣਨਾ, ਜਿਹੜੇ ਨਾ ਲੋਕਾਂ ਦੀ ਮਦਦ ਕਰਦੇ ਹੈਗੇ, ਚਾਹੇ ਉਹ ਪਰੇਸ਼ਾਨੀ 'ਚ ਹੋਣ, ਚਾਹੇ ਜੋ ਮਰਜ਼ੀ ਹੋਣ। ਹਾਂਜੀ, ਉਵੇਂ ਤਾਂ ਮੈਨੂੰ ਵਧੀਆ ਲੱਗਦੇ ਹੈਗੇ ਡਾਕਟਰ ਅਤੇ ਲੋਕਾਂ ਦੀ ਮਦਦ ਕਰਨੀ ਬਹੁਤ ਵਧੀਆ ਲੱਗਦੀ ਆ।
ਨਹੀਂ, ਕਿਹੜੇ ਡਾਕਟਰ ਬਣਨਾ, ਬੰਦਿਆਂ ਵਾਲਾ ਕਿ ਡੰਗਰਾਂ ਵਾਲਾ?
ਬੰਦੇ ਵਾਲੇ ਹੀ ਬਣਨਾ ਗਾ।
ਅੱਛਾ, ਠੀਕ ਹੈ।
ਹਾਂਜੀ।
ਫਿਰ ਪੈਸੇ ਪੂਸੇ ਲਿਆ ਕਰਨੇ ਆ ਪੂਰੇ?
ਨਹੀਂ, ਇੰਨੇ ਨਹੀਂ, ਠੀਕ ਆ। ਜਿਹੜੇ ਗਰੀਬ ਹੋਣਗੇ ਨਹੀਂ ਲਿਆ ਕਰਾਂਗੇ, ਜਿਹੜੇ ਦੂਜੇ ਹੋਣਗੇ ਠੀਕ ਆ ਗੇ ਇਹਨਾਂ ਦਾ।
ਠੀਕ ਆ, ਓਕੇ। ਹਾਂਜੀ, ਬਹੁਤ ਵਧੀਆ। ਹਾਂ ਪੁੱਤ, ਕੀ ਨਾਮ ਆ?
ਸਿਮਰਨ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ 'ਚ।
ਸਿਮਰਨ, ਕੀ ਵਧੀਆ ਲੱਗਦਾ?
ਬਸ ਵਧੀਆ ਸਾਰਾ ਕੁਛ ਹੀ।
ਵਧੀਆ।
ਹਾਂ।
ਗੀਤ ਆਉਂਦਾ ਕੋਈ?
ਨਹੀਂ।
ਬੋਲੀ?
ਨਹੀਂ।
ਬੋਲੀਆਂ ਤਾਂ ਆਉਂਦੀਆਂ ਕੁੜੀਆਂ ਨੂੰ।
ਆਉਂਦੀਆਂ।
ਕਿਹਨੂੰ ਕਿਹਨੂੰ ਆਉਂਦੀਆਂ ਨੇ ਬੋਲੀਆਂ? ਬੋਲੀਆਂ ਕਿਹਨੂੰ ਕਿਹਨੂੰ ਆਉਂਦੀਆਂ? ਆ ਜਾਓ ਫਿਰ, ਦੋ ਤਿੰਨ ਇਕੱਠੀਆਂ ਹੋ ਕੇ ਆਓ, ਪਾਓ ਬੋਲੀ। ਆਉਣਾ ਮੈਂ ਤੁਹਾਡੇ ਕੋਲੇ, ਹੈਨਾ। ਹਾਂ ਵੀ ਭਾਈ, ਬੋਲੀ ਕਿਹੜੀ ਬੋਲੀ ਪਾਉਣੀ ਆ?
ਕਿਹੜੀ ਪਾਈਏ?
ਪਾਓ ਪਾਓ ਪੁੱਤ, ਕਰ ਲੈ ਯਾਦ, ਯਾਦ ਕਰਨੀ ਹੈ ਜੇ ਯਾਦ ਕਰ ਲਾ। ਹਾਂ, ਕੀ ਨਾਮ ਹੈ ਤੇਰਾ ਪੁੱਤ?
ਮੇਰਾ ਨਾਮ ਜੀ ਕੋਮਲ ਚੋਪੜਾ, ਕੋਮਲ ਚੋਪੜਾ ਜੀ। ਹਾਂਜੀ।
ਅਹ ਕੀ ਕਹਿਣਾ ਚਾਹੋਗੇ ਕੋਮਲ ਕਿ
ਸਾਰਾ ਕੁਛ ਵਧੀਆ ਹੋਇਆ ਅੱਜ ਮੇਲੇ ਬਾਰੇ, ਸਾਰਾ ਕੁਛ ਵਧੀਆ ਸੀਗਾ। ਬਹੁਤ ਘੱਟ ਟਾਈਮ ਸੀਗਾ ਪਰ ਫਿਰ ਵੀ ਬਹੁਤ ਹੀ ਵਧੀਆ ਤਿਆਰੀ ਹੋਈ ਆ ਮੇਲੇ ਦੀ। ਅਤੇ ਅੱਜ ਇੰਗਲਿਸ਼ ਦਾ ਅਤੇ ਸਾਡਾ ਸਮਾਜਿਕ ਵਿਗਿਆਨ ਦਾ ਮੇਲਾ ਸੀਗਾ ਅਤੇ ਬਹੁਤ ਹੀ ਵਧੀਆ ਸਾਡੇ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ। ਸਾਡੀ ਪੰਚਾਇਤ, ਸਾਰੇ ਮੈਂਬਰ ਸਭ ਇਕੱਠੇ ਹੋਏ, ਬਹੁਤ ਵਧੀਆ ਰਿਹਾ।
ਵਧੀਆ ਕੀ ਲੱਗਦਾ ਹੈਗਾ ਜ਼ਿੰਦਗੀ ਵਿੱਚ? ਕੀ ਗਾਉਣਾ ਵਧੀਆ ਲੱਗਦਾ?
ਹਾਂ, ਹਾਂਜੀ, ਵਧੀਆ ਲੱਗਦਾ ਜੀ।
ਕੁਛ ਆਉਂਦਾ?
ਨਹੀਂ ਨਹੀਂ।
ਚਲੋ ਹੋਰ ਅਹ ਕੀ ਕੀ ਸੁਣਾਉਣਾ ਚਾਹੋਗੇ ਪੁੱਤ? ਆ ਗਈ ਬੋਲੀ ਯਾਦ? ਲੈ ਆ ਜਾਓ ਫਿਰ, ਉਹਨੂੰ ਆ ਜੇ ਬੋਲੀ ਯਾਦ ਆ ਗਈ ਤਾਂ।
ਚੱਲ। ਜੁੱਤੀ ਟਿੱਲੇ ਵਾਲੀ ਪਾ ਕੇ ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਟਿੱਲੇ ਵਾਲੀ ਪਾ ਕੇ ਮੁੱਛਾਂ ਕੁੰਡੀਆਂ ਕਰਾ, ਜੱਟ ਮਾਰਦਾ ਫਿਰੇ ਲਲਕਾਰੇ, ਤੇ ਮੈਂ ਵੀ ਜੱਟੀ ਉਸ ਪਿੰਡ ਦੀ, ਮਾਰੂ ਕੋਟ ਨਾ ਦਿਖਾ ਦੂ ਪੰਬੂ ਤਾਰੇ, ਵੇ ਮੈਂ ਵੀ ਜੱਟੀ ਉਸ ਪਿੰਡ ਦੀ, ਮਾਰੂ ਕੋਟ ਨਾ ਦਿਖਾ ਦੂ ਪੰਬੂ ਤਾਰੇ, ਵੇ ਮੈਂ ਵੀ ਜੱਟੀ ਉਸ ਪਿੰਡ ਦੀ।
ਅੱਛਾ, ਮੈਨੂੰ ਹੁਣ ਐਂ ਦੱਸੋ, ਤੁਸੀਂ ਸਾਰੀਆਂ ਖੜੀ ਹੋ, ਵਿਆਹ ਤੋਂ ਬਾਅਦ ਕਿਹੜੀ ਕਹੂਗੀ ਮੇਰੀ ਸੱਸ ਚੰਗੀ ਹੋਵੇ? ਹੈਂ, ਕਿਹੜੀ ਕਹੂਗੀ ਕਿ ਮੇਰੀ ਸੱਸ ਚੰਗੀ ਹੋਵੇ?
ਕਹਿਣਗੇ ਜੀ, ਸਾਰੇ ਹੀ ਕਹਿਣਗੇ ਕਿ ਸੱਸ ਵਧੀਆ ਹੋਵੇ। ਹਾਂਜੀ।
ਹਾਂ, ਹੋਰ ਕੋਈ ਬੋਲਣਾ ਚਾਹੁੰਦਾ ਹੈਗਾ? ਹਾਂ ਹਾਂ, ਆ ਜਾਓ ਆ ਜਾਓ, ਉਰੇ ਆ ਜਾਓ। ਕੀ ਬੋਲਣਾ ਦੱਸੋ, ਕਿਹਨੇ ਬੋਲਣਾ? ਹਾਂ ਪੁੱਤ ਦੱਸੋ, ਕੀ ਨਾਮ ਆ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ।
ਨੌਵੀਂ 'ਚ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਦੇ ਮੇਲੇ ਬਾਰੇ, ਅੱਜ ਦਾ ਮੇਲਾ ਬਹੁਤ ਵਧੀਆ ਹੋਇਆ ਅਤੇ ਕੱਲ੍ਹ ਸਾਡਾ ਸਾਇੰਸ ਸਾਇੰਸ ਅਤੇ ਮੈਥ ਦਾ ਮੇਲਾ ਸੀ ਅਤੇ ਬਹੁਤ ਹੀ ਘੱਟ ਦਿਨਾਂ ਵਿੱਚ ਤਿਆਰੀ ਹੋਈ ਅਤੇ ਉਹ ਬਹੁਤ ਹੀ ਵਧੀਆ ਸੀ।
ਜ਼ਿੰਦਗੀ 'ਚ ਕੀ ਬਣਨਾ?
ਅਧਿਆਪਕ।
ਪੱਕੀ ਗੱਲ ਆ?
ਹਾਂਜੀ।
ਕਾਹਤੋਂ?
ਵਧੀਆ ਲੱਗਦੇ ਆ ਬਸ।
ਅਧਿਆਪਕ ਵਧੀਆ ਲੱਗਦਾ ਕਿ ਅਧਿਆਪਕ ਬਣਨਾ ਵਧੀਆ ਲੱਗਦਾ?
ਅਧਿਆਪਕ ਬਣਨਾ।
ਅਧਿਆਪਕ ਬਣਨਾ ਵਧੀਆ ਲੱਗਦਾ। ਹਾਂ, ਬਹੁਤ ਵਧੀਆ। ਹਾਂਜੀ, ਹੋਰ ਕੌਣ ਕੌਣ ਬੋਲਣਾ ਚਾਹੁੰਦਾ ਗਾ? ਆ ਜਾਓ ਆ ਜਾਓ ਪੁੱਤ। ਅਹ ਕੀ ਨਾਮ ਆ?
ਵੀਰਪਾਲ ਕੌਰ ਜੀ।
ਅਹ ਉਰੇ ਆ ਜਾਓ, ਉਰੇ ਨੂੰ ਆ ਜਾ। ਅਹ ਧੁੱਪ ਪੈਂਦੀ ਆ, ਉਰੇ ਆ ਜਾ। ਕੀ ਨਾ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ ਚ।
ਕਿਹੜਾ ਗੀਤ ਗਾਉਣਾ?
ਲੀਕਾਂ ਜੀ।
ਹੈਂ?
ਲੀਕਾਂ।
ਗਾ ਦਿਓ।
ਚੁੜ ਗਏ ਤੇਰੇ ਨਾਂ ਦੇ ਸੁਪਨੇ ਸਰਗੀ ਵੇੜੇ ਨੀ, ਦਿਲ ਇਹ ਕਹਿੰਦਾ ਅੜੀਏ ਅੱਖਾਂ ਨਹੀਂ ਓ ਖੋਲਣੀਆਂ, ਤੇਰਾ ਸੁਰਖ ਦੁਪੱਟਾ ਸੰਭਲੇ ਰੂਹ ਦੇ ਵੇੜੇ ਨੀ, ਮੈਂ ਤੇਰੇ ਹੱਥ ਮੈਂ ਲੀਕਾਂ ਆਪਣੇ ਨਾਂ ਦੀਆਂ ਖੋਲਣੀਆਂ, ਮੈਂ ਤੇਰੇ ਹੱਥ ਮੈਂ ਲੀਕਾਂ ਆਪਣੇ ਨਾਂ ਦੀਆਂ ਖੋਲਣੀਆਂ।
ਹਾਂ ਬਈ, ਤਾੜੀਆਂ। ਹਾਂਜੀ, ਹੋਰ ਕੌਣ ਹੈਗਾ? ਤੁਸੀਂ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ, ਆ ਜਾਓ, ਆ ਜਾਓ, ਕਰਾਈ ਚਲੋ ਉਰੇ। ਆ ਗਿਆ, ਆ ਗਿਆ, ਇੱਕ ਮਿੰਟ, ਆ ਗਿਆ, ਆ ਗਿਆ।
ਜੀ ਜਸਮੀਨ ਕੌਰ। ਜਸਮੀਨ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ ਏਟਥ। ਹਾਂਜੀ।
ਕੀ ਕਹਿਣਾ ਚਾਹੋਗੇ?
ਅੱਜ ਦਾ ਮੇਲਾ ਬਹੁਤ ਵਧੀਆ ਸੀਗਾ। ਜੇ ਜਿਹੜੇ ਹਿਸਾਬ ਨਾਲ ਸਾਡੇ ਕੋਲ ਘੱਟ ਦਿਨ ਸੀ, ਘੱਟ ਦਿਨ ਸੀਗੇ, ਅੱਜ ਦਾ ਮੇਲਾ ਬਹੁਤ ਵਧੀਆ ਸੀਗਾ। ਅੱਜ ਦਾ ਮੇਲਾ ਸੀਗਾ ਸਮਾਜਿਕ ਸਿੱਖਿਆ ਅਤੇ ਅੰਗਰੇਜ਼ੀ ਦਾ।
ਹੋਰ ਅੱਗੇ ਜਾ ਕੇ ਕੀ ਕਰਨਾ ਚਾਹੁੰਦੇ ਤੁਸੀਂ, ਅੱਗੇ ਕੀ ਬਣਨਾ ਚਾਹੁੰਦੇ ਹੋ?
ਮੈਂ ਅਧਿਆਪਕ ਬਣਨਾ ਚਾਹੁੰਦੀ ਹਾਂ। ਹਾਂਜੀ।
ਤੇ ਸਕੂਲ ਕਿਵੇਂ ਲੱਗਦਾ, ਮਾਹੌਲ ਕਿਵੇਂ ਲੱਗਦਾ ਸਕੂਲ ਦਾ?
ਸਕੂਲ ਦਾ ਮਾਹੌਲ ਬਹੁਤ ਵਧੀਆ ਗਾ, ਇੱਥੋਂ ਦੇ ਟੀਚਰਸ ਵੀ ਬਹੁਤ ਵਧੀਆ ਨੇ, ਮੀਨਿੰਗ ਇੱਥੋਂ ਦੀ ਬਿਲਡਿੰਗ ਸਾਰਾ ਕੁਛ ਵਧੀਆ ਗਾ, ਖਾਣਾ ਵੀ ਬਹੁਤ ਵਧੀਆ ਗਾ। ਹਾਂਜੀ।
ਫਰੈਂਡ ਕਿੰਨੇ ਆ?
ਫਰੈਂਡ ਮੇਰੇ ਸਾਰੇ ਹੀ ਨੇ।
ਕਿੰਨੀਆਂ ਕੁੜੀਆਂ ਨੇ ਜਿਹੜੀਆਂ ਸਹੇਲੀਆਂ ਨੇ, ਕਲੋਜ਼ ਨੇ, ਫਰੈਂਡ ਨੇ?
ਮੇਰੀ ਕਲਾਸ ਦੇ ਫਰੈਂਡਸ ਦੇ ਨਾਲੋਂ ਵੀ ਸਕੂਲ ਦੇ ਫਰੈਂਡਸ ਬਹੁਤ ਜ਼ਿਆ ਵਧ ਬਹੁਤ ਵਧੀਆ ਨੇ। ਸੱਤਵੀਂ ਕਲਾਸ 'ਚ ਵੀ ਮੇਰੇ ਬਹੁਤ ਸਾਰੇ ਫਰੈਂਡਸ ਨੇ ਜੋ ਮੈਨੂੰ ਬਹੁਤ ਵਧੀਆ ਸਮਝਦੀਆਂ ਨੇ ਅਤੇ ਮੇਰੇ ਨਾਲ ਬਹੁਤ ਨੇੜੇ ਨਾਲ ਕਲੋਜ਼ ਰਹਿੰਦੀਆਂ ਨੇ।
ਲੜ ਵੀ ਪੈਂਦੀਆਂ ਨੇ?
ਨਹੀਂ ਜੀ, ਉਹ ਨਹੀਂ।
ਕੌਣ ਨੇੜੇ ਕਿਹੜੀ ਸਹੇਲੀ ਕੌਣ ਖੜੀ ਹੈ ਨੇੜੇ, ਕੌਣ ਆ ਮੇਰੇ ਫਰੈਂਡ ਕੋਲੇ ਕਿਹੜੀ ਖੜੀ ਹੈ?
ਮੇਰੇ ਇੱਕ ਜੈਸਮੀਨ, ਹਰਲੀਨ।
ਆ ਆਜੋ ਜਸਮੀਨ ਪੁੱਤ, ਆਇਓ ਮਾੜਾ ਉਰੇ, ਆਇਓ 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 ਮਾੜਾ ਜਿਹਾ। ਫਰੈਂਡ ਆ ਤੇਰੀ ਇਹ?
ਹਾਂਜੀ।
ਕਦੋਂ ਤੋਂ?
ਇਹ ਛੇਵੀਂ ਕਲਾਸ ਤੋਂ।
ਲੜੀ ਕਿੰਨੇ ਵਾਰੀ ਹੋ?
ਤੇ ਇੱਕ ਵਾਰ ਵੀ ਨਹੀਂ।
ਇੱਕ ਵਾਰ ਵੀ ਨੀ ਲੜੀ ਹੈ। ਕਿਆ ਬਾਤ ਹੈ, ਬਹੁਤ ਵਧੀਆ ਹਨਾ। ਤੇ ਆ ਬਈ ਹੋਰ ਕੌਣ ਆ? ਆ ਜਾ। ਹੋਰ ਕਿਹਨੇ, ਹੋਰ ਕਿਹਨੇ ਬੋਲਣਾ ਗਾ, ਕੀ ਗਾਉਣਾ ਗਾ? ਹਾਂਜੀ, ਆਜੋ ਆਜੋ ਉਰੇ ਆਜੋ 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 ਆਜੋ। ਹਾਂ ਪੁੱਤ, ਅੱਜ ਦਾ ਜਿਹੜਾ ਪ੍ਰੋਗਰਾਮ ਸੀ ਕਿਵੇਂ ਲੱਗਿਆ?
ਬਹੁਤ ਵਧੀਆ ਸੀ ਅੰਕਲ ਜੀ, ਅੱਜ ਦਾ ਪ੍ਰੋਗਰਾਮ ਸਾਨੂੰ ਬਹੁਤ ਵਧੀਆ ਲੱਗਿਆ। ਹਾਂਜੀ, ਬਹੁਤ।
ਕੀ ਸਿੱਖਣ ਨੂੰ ਮਿਲਿਆ ਅੱਜ?
ਅੱਜ ਸਾਨੂੰ ਅੱਜ ਸਾਡਾ ਇੰਗਲਿਸ਼ ਅਤੇ ਸਮਾਜਿਕ ਵਿਗਿਆਨ ਦਾ ਫੇਅਰ ਸੀਗਾ, ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਇੱਥੋਂ। ਹਾਂਜੀ।
ਅਹ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ ਸਰਕਾਰੀ ਸਕੂਲਾਂ ਵਿੱਚ ਵੀ?
ਹਾਂਜੀ ਹਾਂਜੀ, ਸਾਨੂੰ ਬਹੁਤ ਵਧੀਆ ਲੱਗਦਾ, ਬਹੁਤ ਦਿਲਚਸਪ ਤਰੀਕੇ ਨਾਲ ਕਰ ਕਰਿਆ ਜਾਂਦਾ ਇਹ। ਹਾਂਜੀ।
ਵੱਡੇ ਹੋ ਕੇ ਕੀ ਬਣਨਾ?
ਮੈਂ ਵੱਡੇ ਹੋ ਕੇ ਲਾਇਰ, ਲਾਇਰ। ਹਾਂਜੀ।
ਪੱਕੀ ਗੱਲ ਆ? ਚਲੋ ਅਹ ਬਹੁਤ ਵਧੀਆ ਨਾ, ਖੁਸ਼ ਹੋ। ਤੇ ਹਾਂਜੀ, ਹੋਰ ਕੌਣ ਆ ਬੋਲਣ ਵਾਲਾ, ਕਿਹਨੇ ਬੋਲਣਾ? ਆ ਜਾ ਆ ਜਾ। ਹੈ ਜੀ, ਆ ਜਾਓ ਆ ਜਾਓ। ਕਿਰਾ ਕੀ ਬੋਲਣਾ, ਕੀ ਬੋਲਣਾ ਬਈ, ਕੀ ਬੋਲਣਾ?
ਕਿਹੜਾ ਜੀ ਸਰਨਦੀਪ ਸਿੰਘ।
ਕੀ ਨਾਮ ਆ ਤੇਰਾ? ਗੀਤ ਗੂਤ ਆਉਂਦਾ ਕੋਈ?
ਨਾ ਜੀ।
ਹੈ? ਵੱਡਾ ਕੀ ਬਣਨਾ?
ਬਿਜ਼ਨਸਮੈਨ।
ਕਿਆ ਬਾਤ ਹੈ, ਕਾਹਦਾ ਬਿਜ਼ਨਸ ਕਰਿਆ ਕਰਨਾ?
ਗੱਡੀਆਂ ਦਾ ਸ਼ੋਰੂਮ ਖੋਲ੍ਹਣਾ।
ਹੈ?
ਗੱਡੀਆਂ ਦਾ ਜੀ।
ਕਿਹੜੀਆਂ ਦਾ?
ਫੋਰਚੂਨਰਾਂ ਦਾ ਜੀ।
ਫੋਰਚੂਨਰ ਦਾ ਸ਼ੋਰੂਮ ਖੋਲ੍ਹਣਾ?
ਹਾਂਜੀ।
ਕਿਆ ਬਾਤ ਆ। ਪੜ੍ਹਨ 'ਚ ਕਿਵੇਂ ਆ?
ਵਧੀਆ ਜੀ।
ਕਿਹੜਾ ਪੜ੍ਹਦਾ ਨਾਲ, ਕਿਹੜਾ ਪੜ੍ਹਦਾ ਗਾ? ਕਿਵੇਂ ਪੜ੍ਹਨ 'ਚ ਕਿਵੇਂ ਆ?
ਠੀਕ ਹੈ ਜੀ।
ਠੀਕ ਠੀਕ ਆ, ਚਲੋ ਵਧੀਆ। ਹੋਰ ਕੀ ਕਹਿਣਾ ਚਾਹੋਗੇ, ਸਕੂਲ ਦੇ ਕਿਵੇਂ ਲੱਗਦਾ, ਸਕੂਲ ਦਾ ਮਾਹੌਲ ਕਿਵੇਂ ਲੱਗਦਾ?
ਪੂਰਾ ਵਧੀਆ ਲੱਗਦਾ ਜੀ।
ਵਧੀਆ ਲੱਗਦਾ?
ਹਾਂਜੀ।
ਹੂੰ।
ਹਾਂਜੀ।
ਚੱਲ ਤੈਨੂੰ ਦੇਖ ਕੇ ਵੈਸੇ ਵਧੀਆ ਹੀ ਹੋਣਾ ਚਾਹੀਦਾ, ਕਿਉਂਕਿ ਜਿਵੇਂ ਤੇ ਸਿਹਤ ਆ ਨਾ ਤੇਰੀ, ਉਸ ਹਿਸਾਬ ਨਾਲ ਮਾਹੌਲ ਵਧੀਆ ਹੋਣਾ ਚਾਹੀਦਾ ਹਨਾ।
ਠੀਕ, ਹਾਂਜੀ।
ਹਾਂਜੀ, ਹੋਰ ਕੌਣ ਆ ਬੋਲਣ ਵਾਲਾ? ਕੌਣ? ਆ ਜਾਓ। ਤੂੰ ਕੀ ਸੁਣਾਉਣਾ, ਕੀ ਨਾਮ ਆ ਤੇਰਾ?
ਸੰਜੇ।
ਕੀ ਬੋਲਣਾ ਬੋਲ। ਬੜਾ ਸਾਈਡ ਤੇ ਰਹੋ, ਬੜਾ ਸਾਈਡ ਤੇ ਰਹੋ। ਕੀ ਬੋਲਣਾ ਗਾ?
ਕੁਛ ਨਹੀਂ।
ਕੁਛ ਨਹੀਂ ਬੋਲਣਾ, ਨਾਲੇ ਕਹੀ ਜਾਵੇ ਬੋਲਣਾ ਕੁਛ ਤਾਂ ਬੋਲ ਪਾ ਯਾਰ।
ਕੋਈ ਕੁਐਸਚਨ ਪੁੱਛੋ।
ਹੈਂ?
ਕੋਈ ਕੁਐਸਚਨ ਤਾਂ ਪੁੱਛੋ।
ਕੁਐਸਚਨ ਪੁੱਛਾਂ?
ਹਾਂਜੀ।
ਕਿੰਨੇ ਸਾਲ ਦਾ?
ਮੈਂ ਬਾਰਾਂ।
ਬਾਰਾਂ ਸਾਲ ਦਾ?
ਹਾਂਜੀ।
ਕੀ ਕਰਨਾ ਚਾਹੁੰਦਾ ਜ਼ਿੰਦਗੀ 'ਚ?
ਮੈਂ ਡਾਕਟਰ ਬਣਨਾ ਚਾਹੁੰਦਾ।
ਕਿਹੜਾ ਡੰਗਰ, ਕਿਹੜਾ ਦੂਜਾ?
ਤੇ ਬੰਦਿਆਂ ਦਾ।
ਕਿ ਡੰਗਰ ਕਾਹਤੋਂ ਨਹੀਂ ਬਣਨਾ? ਉਹ ਵਧੀਆ ਰਹਿੰਦਾ, ਨਾਲੇ ਲੱਗ ਗਈ ਤੇ ਦਵਾਈ ਫਿਰ ਵੀ ਠੀਕ ਆ, ਨਹੀਂ ਨਾ ਸ਼ੌਕੜਾ ਵਿਚਾਰਾ ਬੋਲ ਕੇ ਦੱਸ ਦੂਗਾ ਮੈਂ ਠੀਕ ਨਹੀਂ ਹੈਗਾ।
ਨਹੀਂ, ਬੰਦਿਆਂ ਵਾਲਾ ਹੀ ਬਣਨਾ।
ਬੰਦਿਆਂ ਵਾਲਾ ਹੀ ਬਣਨਾ। ਚਲੋ ਬਹੁਤ ਵਧੀਆ ਹਨਾ।
ਹਾਂਜੀ।
ਹੋਰ ਸਕੂਲ ਕਿਵੇਂ ਲੱਗਦਾ?
ਬਹੁਤ ਵਧੀਆ।
ਮਾਹੌਲ ਕਿਹੋ ਜਿਹਾ ਸਕੂਲ ਦਾ?
ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਚਲੋ ਬਹੁਤ ਵਧੀਆ ਹਨਾ। ਕੁਲਵੰਤ ਸਿੰਘ, ਕਿਹਨੂੰ ਕਿਹਨੂੰ ਵਧੀਆ ਲੱਗਦਾ ਵੀ? ਕਿਵੇਂ, ਕਾਹਤੋਂ ਵਧੀਆ ਲੱਗਦਾ?
ਬਹੁਤ ਵਧੀਆ, ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਸੀ।
ਘੂਰਦਾ ਵੀ ਆ ਇਹ? ਚਲੋ ਹਾਂਜੀ, ਹੋਰ ਜੀ ਠੀਕ ਹੋ? ਬਹੁਤ ਬਹੁਤ ਪਿਆਰ ਕਰਦੇ ਤੁਹਾਨੂੰ ਬੱਚੇ ਨਾ। ਗੀਤ ਗਾਉਣਾ, ਕਿਹੜਾ ਗੀਤ ਗਾਉਣਾ ਦੱਸੋ? ਉਰੇ ਆ ਜਾਓ, ਇੱਧਰ ਆ ਜਾਓ ਮਾੜਾ ਜਿਹਾ, ਉਰੇ ਆ ਜਾਓ। ਕਿਹੜਾ ਗੀਤ ਗਾਉਣਾ? ਗੁਲਾਬ ਸਿੰਘ, ਆ ਜਾਓ, ਗਾ ਦਿਓ ਕਰਾਂ।
ਇੱਧਰ ਕੋਲੇ ਦੇ ਹੋ ਰਿਹਾ ਕਹਿ ਮਾਂ ਨੀ ਮਾਂ ਮੈਨੂੰ ਦੇ ਦਿਲਾਸੇ, ਕਹਿ ਨੂੰ ਮੈਨੂੰ ਮੇਰੇ ਮੋੜ ਦੇ ਹੱਥ, ਕੀ ਕਰਾਂ ਮੈਨੂੰ ਦੱਸ ਨੀ ਮਾਏ, ਬੁੱਕਲ ਦੇ ਵਿੱਚ ਰੱਖ ਨੀ ਮਾਏ। ਚੱਲਦਾ ਕਾਹਤੋਂ ਵਸ ਨੀ ਹੁੰਦਾ, ਕਿਉਂ ਸਾਡੇ ਕੁਝ ਹੱਥ ਨੀ ਹੁੰਦਾ। ਸੁਪਨਾ ਮਾਂ ਸੁਪਨਾ ਹੀ ਹੁੰਦਾ, ਕਾਹਤੋਂ ਸੁਪਨਾ ਸੱਚ ਨੀ ਹੁੰਦਾ। ਤੇਰੇ ਤੇ ਹੀ ਮੁੱਕਦੀ ਦੁਨੀਆ, ਲੈ ਕੇ ਮੇਰਾ ਨਾਂ ਕਹਿੰਦਾ ਸੀ। ਮਾਏ ਨੀ ਮੈਨੂੰ ਛੱਡ ਕੇ ਤੁਰ ਗਿਆ, ਕਹਿ ਤੈਨੂੰ ਵੀ ਮਮਾ ਕਹਿੰਦਾ ਸੀ।
ਬਹੁਤ ਵਧੀਆ, ਹਾਂਜੀ ਤਾੜੀਆਂ। ਲੈ ਹੁਣ ਇਕੱਠੇ ਮਰ ਜਾਣੇ ਸਾਰਿਆਂ ਨੂੰ, ਇਕੱਠੇ ਨੂੰ ਲੱਗ ਗਿਆ ਹੈ ਗਾਉਣਾ ਹੁਣ। ਲੈ ਸੁਣਾ ਕੇ ਕਿਹੜਾ ਸੁਣਾਉਣਾ?
जाने ना तू के तुझ पे मैं क्या जाने क्यों नजरों से मेरियां, देखो ना खुद को जरा, देखो ना देखो ना जुल्फों से, कैसे जुल्फों से तेरी चुभती प्यारी प्यारी सी मुस्कानें हैं, और नजरें उठी और नजरें झुकी, हम तो प्यार से ही मर जा। और आओगे कैसे आओगे।
ਬਸ ਬਸ ਅੰਕਲ।
ਬਸ ਜੀ ਬਸ।
Okay, thank you. ਪੜ੍ਹਾਈ 'ਚ ਧਿਆਨ ਰੱਖੋ, ਠੀਕ ਹੈ ਨਾ? ਪੜ੍ਹੋ, ਪੜ੍ਹਾਈ ਧਿਆਨ ਰੱਖੋ। ਓਕੇ,
ਬੰਦਾ ਜ਼ਿੰਦਗੀ ਦੇ ਵਿੱਚ ਸਭ ਕੁਝ ਨੀ ਗਵਾਵੇ, ਪਰ ਇੱਕੋ ਇੱਕ ਮਾਂ ਉਹਦਾ ਦਿਲ ਨਾ ਦੁਖਾਵੇ। ਮੈਂ ਚਾਹੁੰਦਾ ਹਰ ਜਨਮ ਤੂੰ ਹੋਵੇ ਮੇਰੀ ਮਾਂ, ਇਸ ਗੱਲ ਤੋਂ ਨਾ ਕਰ ਮੈਨੂੰ ਕਿਤੇ ਨਾ। ਮੈਂ ਵੀ ਪਤਾ ਮੈਂ ਵੀ ਤੈਨੂੰ ਬੜਾ ਤੰਗ ਕਰਦਾ, ਪਰ ਛੱਡ ਕੋਈ ਨਾ, ਚੱਲ ਪੁੱਤ ਤੇਰਾ ਹਾਂ। ਮੈਨੂੰ ਲੱਗਦਾ ਆ ਚੰਗਾ ਜਦੋਂ ਕੱਢਦੀ ਆਂ ਗਾਲ, ਕਿਉਂਕਿ ਮਾਂ ਦੀਆਂ ਗਾਲਾਂ ਹੁਣ ਘਿਓ ਦੀਆਂ ਨਾਲ। ਪੰਤੋ ਮੈਨੂੰ ਲਾਡ ਹੀ ਤੂੰ ਲੜਾਇਆ, ਜੋ ਵੀ ਸੀ ਸਿਖਾਇਆ ਸਭ ਚੰਗੇ ਲਈ ਸਿਖਾਇਆ। ਅੱਜ ਜੋ ਵੀ ਕੁਝ ਹਾਂ ਤੇਰੇ ਕਰਕੇ ਹੀ ਆ, ਦੁਨੀਆ ਤੋਂ ਸਭ ਕਰਕੇ ਹੀ ਹਾਂ। ਬਸ ਜੀ।
ਮਿਲਦੇ ਆ ਕਿਸੇ ਹੋਰ ਵੀਡੀਓ ਤੇ ਨਵੀਂ ਕਹਾਣੀ ਦੇ ਨਾਲ। ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਬਣੇ ਰਹੋ M K to M K ਦੇ ਨਾਲ।